ਮੇਰਾ ਨਾਮ ਅਮਨਜੋਤ ਹੈ।
ਉੱਚੀ ਬੋਲ।
ਮੈਂ ਸੱਤਵੀਂ ਜਮਾਤ ਵਿੱਚ ਪੜ੍ਹਦੀ ਹਾਂ। ਮੇਰੇ ਸਕੂਲ ਦਾ ਨਾਮ ਸਰਕਾਰੀ ਹਾਈ ਸਕੂਲ ਜੰਤੀ ਮਾਜਰੀ ਹੈ। ਮੇਰੇ ਪਿਤਾ ਜੀ ਦਾ ਨਾਮ ਸੁਰਿੰਦਰ ਕੁਮਾਰ ਹੈ। ਮੇਰੇ ਮਾਤਾ ਜੀ ਦਾ ਨਾਮ ਪਰਮਜੀਤ ਕੌਰ ਹੈ। ਮੈਂ ਇੱਥੇ ਇੱਕ ਮਹੀਨੇ ਤੋਂ ਆਉਂਦੀ ਹਾਂ। ਮੈਨੂੰ ਇੱਥੇ ਆ ਕੇ ਬਹੁਤ ਲਾਭ ਹੋਇਆ। ਮੈਂ ਇੱਥੇ ਆ ਕੇ ਟਾਈਪਿੰਗ ਮਾਸਟਰ ਸਿੱਖਿਆ, MS word ਸਿੱਖਿਆ, ਪਾਵਰ ਪੁਆਇੰਟ ਸਿੱਖਿਆ, ਪ੍ਰੈਜੈਂਟੇਸ਼ਨ ਸਿੱਖੀ ਅਤੇ ਵਰਡ ਪੈਡ ਸਿੱਖਿਆ।
ਤੇ ਤੁਸੀਂ ਜੰਤੀ ਮਾਜਰੇ ਦੇ ਬੇਟਾ?
ਹਾਂਜੀ।
What is your father doing? Father ਕੀ ਕੰਮ ਕਰਦੇ ਆ?
ਜੀ 16 ਚ।
ਹਾਂਜੀ?
ਜੀ 16 ਚ ਕੰਮ ਕਰਦੇ।
ਕੋਈ ਵੀ ਜਿਹੜਾ ਕੰਮ ਹੁੰਦਾ, ਛੋਟਾ ਨਹੀਂ ਹੁੰਦਾ, ਸਹੀ ਹੈ ਨਾ? ਮੈਂ ਝਾੜੂ ਵੀ ਮਾਰਨ ਨੂੰ ਤਿਆਰ ਹਾਂ ਭਾਈ ਜੀ ਨੂੰ ਦੇਖ ਲਓ। ਇੱਥੇ ਗੰਦ ਮੈਂ ਆਪਣਾ ਹੱਥ ਪਾ ਕੇ ਸਾਫ਼ ਕੀਤਾ ਕਦੇ। ਤੇ ਜੇ ਤੁਹਾਡਾ ਪ੍ਰੋਫੈਸ਼ਨ ਜਿਹੜੀ ਤੁਹਾਡੀ ਹੁੰਦੀ ਹੈ ਨਾ, ਸਪੋਜ਼ ਮੈਂ ਪੁੱਛਾਂ ਤੇਰੇ ਫਾਦਰ ਦਾ ਕੀ ਕਰਦੇ ਆ, ਤੇ ਜੇ ਫਾਦਰ ਤੇਰਾ ਰਾਜ ਮਿਸਤਰੀ ਹੈ, ਜੇ ਫਾਦਰ ਤੇਰਾ ਝਾੜੂ ਮਾਰਦਾ, ਜੇ ਫਾਦਰ ਤੇਰਾ ਕੁਝ ਵੀ ਕਰਦਾ, ਹਾਰਡ ਵਰਕ ਕਰਕੇ ਤੇਰੇ ਵਾਸਤੇ, ਉਹਦੀ ਰਿਸਪੈਕਟ ਤੇ ਕਿ ਉਹਦੀ ਇੱਜ਼ਤ ਨਹੀਂ ਹੋਣੀ ਚਾਹੀਦੀ? ਫਿਰ ਤੈਨੂੰ ਸ਼ਰਮ ਕਿਉਂ ਆਵੇ ਦੱਸਣ ਨੂੰ? ਕਿਉਂ ਆਵੇ ਸ਼ਰਮ? ਸ਼ਰਮ ਉਹਦੇ ਆਵੇ ਜੇ ਫਾਦਰ ਚੋਰ ਉਚੱਕਾ ਹੋਵੇ, ਫਾਦਰ ਸ਼ਰਾਬੀ ਹੋਵੇ, ਫਾਦਰ ਨਖੱਟੂ ਨਾ ਹੋਵੇ। ਹੁਣ ਜੇ ਭਾਈ ਜੀ ਨੇ ਕਹਿਣਾ ਕਿਸੇ ਨੂੰ ਕਿ ਜੇ ਮੈਂ ਜੀ ਕੀ ਕਰਦਾ, ਭਾਈ ਜੀ ਕਹਿਣਗੇ ਜੀ ਮੇਰਾ ਸਿਕਿਉਰਿਟੀ ਗਾਰਡ ਆ। ਠੀਕ ਹੈ ਨਾ? ਪੜ੍ਹੇ ਲਿਖੇ ਬੰਦੇ, ਐਡੇ ਸਿਆਣੇ ਬੰਦੇ। ਭਾਈ ਜੀ ਤੇ ਮੇਰੀ ਸੋਚ ਇੱਕੋ ਜਿਹੀ, ਤੇ ਮੈਂ ਕਿਤੇ ਦਾ ਕਿਤੇ ਪੜ੍ਹਿਆ, ਭਾਈ ਜੀ ਕਿਤੇ, ਤੇ ਨਾ ਭਾਈ ਜੀ ਨੂੰ ਸ਼ਰਮ, ਨਾ ਮੈਨੂੰ ਸ਼ਰਮ। ਤੇਰੀ ਮਾਂ ਦੀ ਪ੍ਰੋਫੈਸ਼ਨ ਕੀ ਹੈ? ਉਹ ਵੀ ਕੰਮ ਕਰਦੀ ਹੈ, ਕਮਾਉਂਦੀ ਹੈ। ਕੀ ਕਰਦੀ ਹੈ ਉਹ? ਹੋਮ ਮੇਕਰ ਕਹਿੰਦੇ ਉਹਨੂੰ। ਸਵੇਰੇ ਰੋਟੀ ਬਣਾਉਂਦੀ ਹੈ, ਦੁੱਧ ਕਰਾਣਾ, ਇਹ ਕਰਾਣਾ, ਉਹ ਹਜ਼ਾਰ ਚੀਜ਼ਾਂ ਦੇ ਸਿਆਪੇ। ਉੱਥੇ ਘਾਹ ਕੱਟਣਾ, ਮਨਰੇਗਾ ਕੱਟਣਾ। ਅਜੇ ਬੰਦਾ ਤਾਂ ਘੱਟ ਕਰਦਾ ਕੰਮ। तो mother also should be respected for the work. ਸਮਝ ਗਏ ਬੱਚੇ? ਇਹ ਗੱਲ ਮੇਰੀ ਸਮਝ ਅੜਿੱਕੇ ਪੈ ਗਈ ਕਿ ਨਹੀਂ? ਕੋਈ ਛੋਟਾ ਨਹੀਂ। ਕੱਲ੍ਹ ਨੂੰ ਜੇ ਮੈਂ ਪੁੱਛਿਆ ਨਾ ਤੁਹਾਡਾ ਫਾਦਰ ਨਹੀਂ ਕਰਦਾ, ਜੇ ਤੁਸੀਂ ਨਾ ਦੱਸਿਆ ਤਾਂ ਮੈਂ ਤੁਹਾਨੂੰ ਛੱਡਣਾ। ਜੇ ਮੇਰਾ ਫਾਦਰ ਝਾੜੂ ਵੀ ਮਾਰਦਾ ਹੋਏਗਾ ਜਾਂ ਅਗਰ ਜੇ ਮੈਂ ਰੇਹੜੀ ਲਾਈ ਹੈ, ਗੋਲਗੱਪੇ ਵੇਚਦੇ ਜਾਂ ਪਾਨ ਬੀੜੀ ਦੀ ਦੁਕਾਨ ਹੋਵੇ, ਮੈਂ ਕਹੂੰਗਾ ਪ੍ਰਾਊਡਲੀ, ਕਿਉਂਕਿ ਮੇਰੇ ਫਾਦਰ ਨੇ 100% ਕੰਮ ਕਰਕੇ ਇਹਦੀ ਸਿੱਖਿਆ ਦੇ ਵਾਸਤੇ ਪੈਸੇ ਦੇ ਰਿਹਾ, ਖੂਨ ਪਸੀਨੇ ਦੀ ਕਮਾਈ। ਉਹਦੀ ਰਿਸਪੈਕਟ ਜ਼ਿਆਦਾ ਹੋਣੀ ਚਾਹੀਦੀ ਕਿਹਦੇ ਨਾਲੋਂ? ਅਮੀਰ ਬੰਦੇ ਨਾਲੋਂ, ਜਿਹਨੇ ਐਵੇਂ ਲੁੱਟ ਕੇ ਦੁਨੀਆ ਨੂੰ, ਸਮਝ ਗਿਆ? ਉਹ ਬੰਦੇ ਦਾ ਪੈਡੈਸਟਲ ਕਿੱਥੇ ਹੋਣਾ ਚਾਹੀਦਾ? ਟੌਪ। ਠੀਕ ਹੈ? ਸੋ ਅੱਜ ਤੋਂ ਜਾ ਕੇ ਤੂੰ ਕਿਹਨੂੰ ਕਹਿਣਾ thank you? ਆਪਣੇ ਫਾਦਰ ਨੂੰ ਤੇ ਮੰਮੀ ਨੂੰ ਪੈਰੀਂ ਹੱਥ ਲਾਉਣਾ। ਕੀ ਕਰੇਗੀ? ਨਹੀਂ ਜੀ, ਭਾਈ ਜੀ ਨੂੰ ਦੱਸੀਂ ਤੂੰ। ਠੀਕ ਹੈ? ਰਿਸਪੈਕਟ ਕਰਨੀ ਆਪਣੇ ਐਲਡਰ ਸੇ, ਤੇਰਾ ਗ੍ਰੈਂਡਫਾਦਰ, ਦਾਦਾ ਜੀ, ਉਹਨਾਂ ਦੀ ਵੀ ਇੱਜ਼ਤ ਕਰਨੀ। Very good.
ਉਹਨੂੰ ਪਤਾ ਲੱਗਣਾ ਚਾਹੀਦਾ।
ਠੀਕ ਹੈ?
ਕਿੱਥੇ ਜਾ ਰਹੇ ਬੱਚੇ।
ਠੀਕ ਹੈ, ਕੋਈ ਛੋਟਾ ਮੋਟਾ ਕੰਮ ਨਹੀਂ ਹੁੰਦਾ। 16 ਸੈਕਟਰ ਜਨਰਲ ਹੋ ਸਕਦਾ ਹੀ ਗਾਰਡ, 16 ਸੈਕਟਰ ਹਸਪੀਟਲ ਚ ਹੋਣੇ ਆ। ਠੀਕ ਹੈ, ਮੇਰੇ ਫਾਦਰ ਡਾਇਰੈਕਟਰ ਸੀ ਹੈਲਥ ਸਰਵਿਸ। ਚਲੋ ਬੈਠੋ। ਇਹ ਮੈਂ ਸਾਰਿਆਂ ਦੀ ਗੱਲ ਕਰ ਲਈ, ਹੁਣ ਅੱਗੇ ਨਹੀਂ ਗੱਲ ਕਰਨੀ ਮੈਂ ਫਾਦਰ ਫੂਦਰ ਦੀ। ਪਰ ਮੇਰੇ ਹਿਸਾਬ ਨਾਲ ਦੇਖੋ, ਭਾਈ ਜੀ ਨੇ ਥੋੜ੍ਹੇ ਜਿਹੇ ਰੁਕ ਗਏ ਸੀ ਕਿ ਮੈਨੂੰ ਕਹਿਣ ਤੇ ਵੀ ਰਹਿਣ ਦਿਓ ਕਿ ਸ਼ਾਇਦ ਸ਼ਰਮਿੰਦਗੀ ਨਾ ਹੋ ਜਾਵੇ ਲੋਕਾਂ ਦੇ ਸਾਹਮਣੇ। ਜੇ ਮੈਂ ਕੱਲ੍ਹ ਕਿਹਾ ਜੀ, ਤੁਸੀਂ ਸਾਰੇ ਬੈਠੇ, ਮੈਂ ਕਿਹਾ ਜੀ ਮੈਂ ਗੋਹਾ ਸਾਫ਼ ਕਰਦਾ, ਮੈਂ ਟੱਟੀਆਂ ਸਾਫ਼ ਕਰਦਾ, ਕਰ ਸਕਦਾ, ਕਹਿ ਸਕਦਾ ਨਾ? ਫਿਰ ਤੁਸੀਂ ਮੈਨੂੰ ਥੋੜ੍ਹਾ ਛੋਟਾ ਕਰ ਦੋਗੇ? ਮੈਂ ਕਰਦਾ ਅਜੇ ਵੀ। ਜਹਾਜ਼ ਤੇ 60 ਸਾਲ ਦਾ ਹੋ ਕੇ ਜਦੋਂ ਖਰਾਬ ਹੁੰਦੀ, ਮੈਂ ਆਪ ਕਰਦਾ ਸੀ। And I am chief engineer. ਆਪਣੀ ਨਹੀਂ, ਦੂਜਿਆਂ ਦੀ, ਕਿਉਂਕਿ ਸੀਵੇਜ ਪਲਾਂਟ 'ਚ ਪਾ ਕੇ, ਆਹ ਹੱਥ ਪਾ ਕੇ। ਤੇ ਫਿਰ ਕੀ ਕਰਤਾ ਗਲਤ? ਨਹੀਂ ਨਾ, ਸੋਚ ਲੈਣਾ ਹੁਣ ਇੱਜ਼ਤ ਕੀ ਹੈ, ਸਾਰੀ ਹੈ ਰਿਸਪੈਕਟ। ਕੋਈ ਕੰਮ ਛੋਟਾ ਨਹੀਂ, ਕੋਈ ਕੰਮ ਸੱਚਾਈ ਨਾਲ ਕਰੋ, ਪੈਸੇ ਨਾਲ ਦੋ ਨੰਬਰ ਦਾ ਨਾ ਕਰੋ, 4 ਰੁਪਏ ਘੱਟ ਬਣ ਜਾਣ, ਇੱਜ਼ਤ ਬਹੁਤ ਕਮਾਓਗੇ। ਅਸੀਂ ਚੁਆਨੀ ਟਕਾ ਨਹੀਂ ਕਮਾਇਆ ਕਿਤੋਂ ਬਾਹਰੋਂ, ਪਰ ਇੱਜ਼ਤ ਬਹੁਤ ਕਮਾਈ ਹੈ, ਕਿਤੇ ਵੀ ਪੁੱਛੋ, ਠੀਕ ਹੈ? Okay, now you tell me.
ਮੇਰਾ ਨਾਮ ਮੋਨਿਕਾ ਹੈ। ਮੈਂ ਸੱਤਵੀਂ ਜਮਾਤ ਵਿੱਚ ਪੜ੍ਹਦੀ ਹਾਂ। ਮੇਰੇ ਸਕੂਲ ਦਾ ਨਾਮ ਸਰਕਾਰੀ ਹਾਈ ਸਕੂਲ ਜੈਂਤੀ ਮਾਜਰੀ ਹੈ। ਮੇਰੇ ਪਿੰਡ ਦਾ ਨਾਮ ਜੈਂਤੀ ਮਾਜਰੀ ਹੈ।
ਇੰਗਲਿਸ਼ ਹੀ ਬੋਲ ਸਕਦੀ ਹੈ? ਟੁੱਟੀ ਫੁੱਟੀ ਬੋਲ ਦੇ।
My name is Monica. I read in class 7. My school name is Government High School Jayanti Majri. My village name is Jayanti Majri. My father's name is Mr. Jarnail Singh. My mother name is Mrs. Kuldeep Kaur.
What does your father do?
My father are gardener in Punjab University.
ਵਾਹ।
ਮਾਰੋ ਤਾੜੀ।
Very good. ਸ਼ਾਬਾਸ਼।
ਇਹ ਹੋਈ ਨਾ ਗੱਲ। ਅੱਛਾ, ਇੱਕ ਗੱਲ ਹੋਰ ਹੈ, ਇਹਦੀ ਅੰਗਰੇਜ਼ੀ ਦੇਖੀ ਹੈ? ਪੇਂਡੂ ਨਹੀਂ ਹੈ, ਬਿਲਕੁਲ ਉਹ ਨਹੀਂ ਹੈ। ਇਹਦੇ ਅੰਗਰੇਜ਼ੀ ਚ ਉਹ ਟੱਚ ਆ ਗਿਆ ਸ਼ਹਿਰੀ ਥੋੜ੍ਹਾ। ਕਿੱਥੋਂ ਆਇਆ ਮੈਨੂੰ ਨਹੀਂ ਪਤਾ। ਇਹ ਉੱਥੇ ਤਾਂ ਨਹੀਂ ਪੜ੍ਹਦੀ ਨਾਨਕ ਬਾਗ?
ਨਹੀਂ, ਇਹ ਨਹੀਂ ਪੜ੍ਹਦੀ।
ਤੂੰ ਕਿੱਥੇ ਪੜ੍ਹਦੀ ਹੈ?
ਜੈਂਤੀ ਮਾਜਰੀ।
ਤੇਰੇ ਘਰ 'ਚ ਕੋਈ ਅੰਗਰੇਜ਼ੀ ਬੋਲਦਾ? ਤੂੰ ਕਿੱਥੋਂ ਸਿੱਖੀ ਹੈ ਥੋੜ੍ਹੀ ਬਹੁਤ?
ਚੱਲ ਬੇਟਾ, ਆ ਜਾ।
ਹੈਂ?
ਆ ਜਾ।
ਵੈਰੀ ਗੁੱਡ, ਆ ਜਾ। ਆਹ ਹੋਈ ਨਾ ਗੱਲ।
ਅੱਜ ਜੈਂਤੀ ਮਾਜਰੀ ਵਾਲੇ ਦੀ ਜ਼ਿਆਦਾ ਕਲਾਸ ਹੈ।
ਪੰਜਾਬ ਯੂਨੀਵਰਸਿਟੀ ਮੇਰੀ ਵਾਈਫ ਕਰਦੇ ਸੀ, ਹੈੱਡ ਆਫ ਡਿਪਾਰਟਮੈਂਟ ਸੀ ਆਈਸਰ ਵਿੱਚ। ਉਹ ਕਾਫੀ ਪੁਰਾਣੇ ਹੋਣੇ ਆ ਉੱਥੇ, ਹੈ ਨਾ? ਤੇ ਮਦਰ ਘਰ ਹੋਮ ਮੇਕਰ। ਚਲੋ, ਹਾਂ ਬੇਟਾ, ਤੁਸੀਂ ਬੋਲੋ।
My name is Navjot. I study class 7. I live in Jayanti Majri. My school name is Government High School Jayanti Majri. My father name is Mr. Jaspal. My mother name is Mrs. Manjeet Kaur. My father. My name is Tanvir Kaur. I study in sixth class. My mother name is Reena Devi. My father name is Makhan Chaudhary. ਮੈਨੂੰ 3 ਮਹੀਨੇ ਹੋ ਗਏ ਸੀ ਕਲਾਸ 'ਚ। ਮੈਂ ਸਿੱਖਿਆ ਦਾ Microsoft WordPad, Notepad, Paint, ਹੋਰ
ਐਕਸਲ।
ਐਕਸਲ ਸਿੱਖਿਆ।
ਐਕਸਲ ਵੀ ਸਿੱਖਿਆ? ਐਕਸਲ ਸਿਖਾਇਆ ਥੋੜ੍ਹਾ ਬਹੁਤ? ਥੋੜ੍ਹਾ ਬਹੁਤ ਸਿੱਖ ਲਿਆ, ਟਾਈਪਿੰਗ ਵੀ ਸਿੱਖ ਲਈ। ਬਹੁਤ ਫਾਇਦਾ ਹੋਇਆ ਫਿਰ, ਹੈ ਨਾ?
ਹਾਂਜੀ।
ਤੇ ਵੈਰੀ ਗੁੱਡ। ਇਹ ਨਾਨਕ ਬਾਗ ਚ ਇਹਦੀ ਇੰਗਲਿਸ਼ ਪੜ੍ਹਦੀ ਤਾਂ ਇਹਦੀ ਇੰਗਲਿਸ਼ ਬੈਟਰ ਆ ਥੋੜ੍ਹੀ, ਕਿਉਂਕਿ ਸਿਰਫ ਇੰਗਲਿਸ਼ ਪੜ੍ਹਾਉਂਦੇ ਉੱਥੇ। ਤੇ ਉੱਥੇ ਪ੍ਰੋਫੈਸ਼ਨਲ ਟੀਚਰ ਨੇ। ਠੀਕ ਹੈ, ਵੈਰੀ ਗੁੱਡ।
ਬੋਲਣਾ ਚਾਹੁੰਦਾ?
ਤੂੰ ਲੱਗਦੀ ਰਹਿੰਦੀ ਉੱਥੇ, ਜਾਂਦੀ ਰਹਿੰਦੀ ਨਾਨਕ ਬਾਗ?
ਹਾਂਜੀ।
ਕੌਣ, ਉਹ ਯਸ਼ੋ ਜੀ ਆਉਂਦੇ ਆ?
ਯਸ਼ੋ ਮੈਮ ਵੀ ਆਉਂਦੇ।
ਹੋਰ ਕੌਣ?
ਗੁਰਮਨ।
ਚੋਪੜਾ ਜੀ? ਗੁਰਮਨ ਜੀ ਵਾਪਸ ਆ ਗਏ?
ਹਾਂਜੀ, ਨਹੀਂ ਜੀ, ਹਜੇ ਨਹੀਂ ਆਏ।
ਹੁਣ ਹੋਣੇ ਆ ਦੂਜੇ, ਚੋਪੜਾ ਹੋਣੇ ਮੈਂ।
26, 27 ਨੂੰ ਆਉਂਗੇ।
Thank you ਬੇਟਾ।
ਹੋਰ ਕਿਹੜਾ ਬੱਚਾ ਬੋਲਣਾ ਚਾਹੁੰਦਾ? ਬੋਲੋ ਆਪਣੇ ਆਪ।
ਨਾਮ ਤਾਨੀਆ, ਮੈਂ ਛੇਵੀਂ ਜਮਾਤ ਵਿੱਚ ਪੜ੍ਹਦੀ ਹਾਂ। ਮੇਰੇ ਮਾਤਾ ਦਾ ਨਾਮ ਕਮਲਜੀਤ ਕੌਰ ਹੈ। ਮੇਰੇ ਪਿਤਾ ਦਾ ਨਾਮ ਗੁਰਬਚਨ ਸਿੰਘ ਹੈ। ਮੇਰੇ ਪਿਤਾ ਜੀ ਖੇਤੀਬਾੜੀ ਕਰਦੇ ਹਨ। ਮੇਰੇ ਮਾਤਾ ਜੀ ਹਾਊਸ ਦਾ ਕੰਮ ਕਰਦੇ ਹਨ ਤੇ
ਫਾਦਰ ਕੀ ਕਰਦੇ?
ਖੇਤੀਬਾੜੀ।
ਕਿੱਥੇ?
ਖੇਤ।
ਜ਼ਮੀਨ ਹੈ? ਇੱਥੇ ਹੈ, ਠੇਕੇ ਤੇ ਹੈ ਕਿ ਆਪਣੀ ਹੈ? ਆਪਣੀ ਹੈ। ਗਾਵਾਂ ਮੱਝਾਂ ਵੀ ਰੱਖੀਆਂ?
ਹਾਂਜੀ।
ਕਿੰਨੀਆਂ?
ਜੀ, ਮੱਝਾਂ ਚਾਰ।
ਚਾਰ ਮੱਝਾਂ ਤੇ ਖੇਤੀਬਾੜੀ।
ਹਾਂਜੀ।
ਤੇ ਘਰ ਚ ਮੰਮੀ ਕਰਦੇ ਆ, ਦੁੱਧ ਚੋਂਦੇ ਆ, ਸਾਰਾ ਕੁਝ, ਮੱਖਣ ਮੁੱਖਣ ਕੱਢਣਾ ਸਾਰਾ?
ਹਾਂਜੀ।
ਤੁਸੀਂ ਕੀ ਕਰਦੇ ਹੋ ਘਰ?
ਜੀ, ਇਹੀ ਭਾਂਡੇ।
ਤੁਸੀਂ ਮੰਮੀ ਨੂੰ ਨਹੀਂ ਹੈਲਪ ਕਰਦੇ ਵੀ ਭਾਂਡੇ ਭੂੰਡੇ ਧੋ ਲਏ ਕਦੇ, ਰੋਟੀ ਝਾੜੂ ਪੋਚਾ ਕਰ ਲਿਆ, ਆਟਾ ਗੁੰਨ ਲਿਆ, ਕਰਦੀ ਆ? ਤੇਰਾ ਭਰਾ ਹੈ? ਕੱਲੀ ਆ ਤੂੰ?
ਭੈਣਾਂ, ਤਿੰਨ ਭੈਣਾਂ।
ਤਿੰਨ ਭੈਣਾਂ, ਠੀਕ ਹੈ। ਓਏ, ਇੱਥੇ ਜਿਹੜੇ ਮੁੰਡੇ ਆ, ਉਹ ਘਰ ਜਾ ਕੇ ਕੋਈ ਕੰਮ ਕਰਦੇ ਕਿ ਨਹੀਂ?
ਬੈਠੋ ਬੇਟੇ।
ਮੁਸ਼ਟੰਡੇ ਕਿੱਥੇ ਆ? ਕਰਦੇ ਹੋ ਕਦੇ? ਭਾਂਡੇ ਧੋਤੇ ਕਦੇ? ਝਾੜੂ ਮਾਰਿਆ? ਜਿਹਨੇ ਮਾਰਿਆ ਝਾੜੂ ਖੜ੍ਹੇ ਕਰੋ। ਆਟਾ ਕਿਹਨੇ ਗੁੰਨਿਆ? ਨਹੀਂ। ਰੋਟੀ ਕਿਹਨੇ ਬਣਾਈ? ਨਾ। ਸਫਾਈ ਕਿਹਨੇ ਕੀਤੀ? ਨਾ। ਤੇ ਕਰਦੇ ਕਿਉਂ? ਟੱਲੀਆਂ ਮਾਰਦੇ ਹੋ ਘਰ? ਚੱਲ ਛੱਡੋ।
ਬੈਠੋ ਬੇਟੇ।
ਅਗਲੀ ਵਾਰੀ ਜਿਹੜਾ ਬੰਦਾ ਮੁੰਡਾ ਭਾਂਡੇ ਧੋ ਕੇ ਆਏਗਾ ਘਰੋਂ ਸਭ ਤੋਂ ਜ਼ਿਆਦਾ, ਉਹ ਪ੍ਰਾਈਜ਼ ਮਿਲੇਗਾ ਉਹਨੂੰ। ਕੀ ਸਮਝਿਆ? ਭਾਂਡੇ ਸਾਰਿਆਂ ਨੇ ਦੱਸਣੇ ਕਿੰਨੇ ਕਿੰਨੇ ਭਾਂਡੇ ਧੋਤੇ।
ਹੁਣ ਆਪਾਂ ਸਿਰਫ 2 ਮਿੰਟ ਲੈਣੇ ਆ।
ਅਜੇ ਉਹ ਕੁਝ ਕਹਿ ਰਹੀ ਹੈ ਉਹ ਪਿਛਲੀ।
ਹਾਂਜੀ ਹਾਂ, 2 ਮਿੰਟ ਲੈਣੇ ਆ ਆਪਣੇ, ਜਿਸ ਦੇ ਵਿੱਚ ਤੁਹਾਡੀ ਸਾਰਿਆਂ ਦੀ ਐਂਟਰੀ।